ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਆਪਣਾ ਨਾ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਕੋਠੀਆਂ ਦਾ ਕੰਮ ਹੈਗਾ। ਆਪਣੇ ਕੋਲ ਨਾ ਮੁੰਡੇ ਆਏ ਸੀਗੇ ਮਹਿਲ ਖੁਰਦ ਤੋਂ, ਮਹਿਲ ਕਲਾਂ ਦੇ ਨਾਲ ਹੀ ਪੈ ਜਾਂਦਾ ਮਹਿਲ ਖੁਰਦ। ਤੇ ਇਹਨਾਂ ਦਾ ਕੰਮ ਆ ਚੁਗਾਠਾਂ ਬਣਾਉਣ ਦਾ। ਮੇਰੇ ਝੋਲਟ ਵਾਲੇ ਕੰਮ ਤੇ ਜਿੰਨੀਆਂ ਵੀ ਚੁਗਾਠਾਂ ਲੱਗੀਆਂ, ਇਹਨਾਂ ਨੇ ਬਣਾਈਆਂ ਨੇ। ਨਾਲ ਇਹ ਪੌੜੀਆਂ ਦੀ ਰੇਲਿੰਗ, ਜੰਗਲੇ ਵਗੈਰਾ ਸਟੀਲ ਦੇ, ਜਾਂ ਕਿਸੇ ਨੇ ਕੋਈ ਮੰਨ ਲਓ ਵੀ ਪੋਰਚ ਦੇ ਵਿੱਚ ਪੈਪ ਲੱਗਦੇ ਹੁੰਦੇ ਆ, ਜਿਹੜੇ ਕਿ ਅਸੀਂ ਇੱਥੇ ਲਾਏ ਆਗੇ, ਵੀ ਸ਼ੇਪ ਬਣਾ ਕੇ ਪੈਪ ਲਾਏ ਆ, ਮੈਂ ਵੀਡੀਓ ਵਿੱਚ ਲਾਉਂਗਾ। ਤੇ ਬਹੁਤ ਸੋਹਣਾ ਕੰਮ ਕਰਦੇ ਆਗੇ। ਜਿੰਨੀਆਂ ਵੀ ਚੁਗਾਠਾਂ ਕਰੀਆਂ ਇਹਨਾਂ ਨੇ ਇੱਥੇ ਤਿਆਰ ਇਹਨਾਂ ਤੋਂ ਆਈਆਂ ਨੇ। ਬਾਕੀ ਇੱਕ ਹੋਰ ਵੀ ਗੱਲ ਆ, ਜਿਵੇਂ ਕਈ ਲੋਕ ਕਰਦੇ ਆ ਨਾ ਵੀ ਚੁਗਾਠਾਂ ਗੇਜਾਂ 'ਚ ਦਿੰਦੇ ਆਗੇ, 18 ਗੇਜ ਕਹਿ ਕੇ ਲਾ 20 ਦੇ ਗੇਜ ਦਿੰਦੇ ਆ, ਪਰ ਇਹ ਤੋਲ ਕੇ ਚੁਗਾਠਾਂ ਬਣਾਉਂਦੇ ਆਗੇ ਵੀ ਜਿੰਨੀਆਂ ਵੀ ਚੁਗਾਠਾਂ ਲੈਣੀਆਂ ਤੁਸੀਂ ਤੋਲ ਕੇ ਦੇਣਗੇ। ਤੇ ਜਰੂਰ ਸੰਪਰਕ ਕਰਿਓ ਇਹਨਾਂ ਨਾਲ, ਬਹੁਤ ਸੋਹਣਾ ਕੰਮ ਕਰਦੇ ਆਗੇ। ਤੇ ਕਿੰਨਾ ਨੰਬਰ ਆਪਣਾ ਬਾਈ, ਬੋਲ ਦਿਓ।
98557।
98557।
90657।
90657 ਇਹਨਾਂ ਦਾ ਨੰਬਰ ਆ। ਕੋਈ ਹੋਰ ਨੰਬਰ ਹੈਗਾ?
ਬਸ ਇੱਕੋ ਹੀ।
ਇੱਕ ਹੀ ਨੰਬਰ ਆ ਇਹਨਾਂ ਦਾ ਚੱਲਦਾਗਾ। ਤੇ ਇਹਨਾਂ ਨੂੰ ਇੱਕ ਵਾਰੀ ਮੌਕਾ ਦਿਓ, ਬਹੁਤ ਸੋਹਣਾ ਕੰਮ ਕਰਦੇ ਹੈਗੇ ਤੇ ਕਰਿਓ ਸੰਪਰਕ ਇਹਨਾਂ ਨਾਲ। ਧੰਨਵਾਦ।